ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਨਾਲ ਬਹੁਤ ਸਾਰੇ ਲੋਕਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਨੂੰ ਲੈ ਕੇ ਇੱਥੇ ਵਗਦੇ ਦਰਿਆ ਦੇ ਨਾਲ ਬਣੇ ਬੰਨ੍ਹ ਦੇ ਦੂਸਰੇ ਪਾਸੇ ਰਹਿੰਦੇ ਲੋਕਾਂ ਦੀਆਂ ਫਸਲਾਂ ਨੂੰ ਨੁਕਸਾਨ ਤੋਂ ਬਚਾਉਣ ਲਈ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਮੌਕੇ ਸੰਬੰਧਿਤ ਵਿਭਾਗ ਦੇ ਕਰਮਚਾਰੀਆਂ ਨੇ ਦੱਸਿਆ ਕਿ ਇੱਥੇ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਲਈ ਪੱਥਰ ਪਾ ਕੇ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ, ਤਾਂ ਕਿ ਬੰਨ੍ਹ ਦੇ ਨਾਲ ਦੂਸਰੇ ਪਾਸੇ ਰਹਿੰਦੇ ਲੋਕਾਂ ਨੂੰ ਬੰਨ੍ਹ ਟੁੱਟਣ ਕਾਰਨ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ।
ਸਰ, ਇਹ ਕੰਮ ਸਟੱਡ ਬਣਾ ਰਹੇ ਆ ਜੀ ਬੰਨ ਦੀ ਮਜ਼ਬੂਤੀ ਵਾਸਤੇ। ਜਿੱਥੇ ਤੇ ਮੋੜ ਪੈਂਦੇ ਆ, ਜ਼ਿਆਦਾ ਖਤਰਾ ਬੰਨ ਟੁੱਟਣ ਦਾ ਰਹਿੰਦਾ ਹੈ, ਉਸ ਲਈ ਇਹ ਸਟੱਡ ਬਣ ਰਹੇ ਆ ਵੀ ਬੰਨ ਨੂੰ ਖਤਰਾ ਨਾ ਰਹੇ ਇਹਦਾ। ਬਾਕੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਇਹਦੇ ਨਾਲ ਸਟੱਡ ਬੰਨ ਦੀ ਬਹੁਤ ਮਜ਼ਬੂਤੀ ਹੋਏਗੀ ਜੀ। ਬੰਨ ਨੂੰ ਕਿਸੇ ਤਰ੍ਹਾਂ ਦਾ ਹੜ੍ਹਾਂ ਦੇ ਮੁਤਾਬਕ ਕੋਈ ਖਤਰਾ ਨਹੀਂ ਹੋਏਗਾ। ਇਹਦੇ ਤੇ ਮਜ਼ਦੂਰ ਜੀ ਤਕਰੀਬਨ ਪੱਚੀ ਤੋਂ ਤੀਹ ਮਜ਼ਦੂਰ ਕੰਮ ਕਰ ਰਹੇ ਨੇ। ਰੂਟੀਨ ਵਾਈਜ਼ ਡੇਲੀ ਦਾ ਕੰਮ ਚੱਲ ਰਿਹਾ ਜੀ। ਬਾਕੀ ਇਹਨੂੰ ਕਰੀਬ ਇੱਕ ਮਹੀਨੇ ਦੇ ਕਰੀਬ ਹੋ ਗਿਆ ਜੀ ਇਹ ਕੰਮ ਚੱਲਿਆ। ਤੇਜਾ ਰੇਲਾ ਪੁਲ ਦੇ ਆਸ-ਪਾਸ ਹੀ ਪੱਥਰ ਦਾ ਕੰਮ ਚੱਲਿਆ ਜੀ, ਹੁਣ ਇਹ ਕੰਮ ਚੱਲ ਰਿਹਾ ਜੀ। ਹਾਂਜੀ, ਇਸ ਤੋਂ ਪਹਿਲਾਂ ਦੋ ਵਾਰੀ ਕੰਮ ਹੋਇਆ ਜੀ। ਪਿੱਛੇ ਮਾਰਚ ਵਿੱਚ ਹੋਇਆ ਸੀਗਾ ਜੀ ਪਹਿਲਾਂ, ਉਸ ਤੋਂ ਪਹਿਲਾਂ ਸਟੱਡਾਂ ਦਾ ਕੰਮ ਚੱਲਿਆ ਸੀਗਾ ਜੀ, ਤੇ ਹੁਣ ਇਹ ਦੂਜੀ ਵਾਰੀ ਕੰਮ ਚੱਲਿਆ ਜੀ। ਆਹ ਜੋ ਵੀ ਸਰਕਾਰ ਨਾ ਇਹਦਾ ਕੰਮ ਚੱਲੇਗਾ ਜੀ। ਠੇਕੇਦਾਰ ਦੇ ਥਰੂ ਹੈਗਾ ਜੀ ਕੰਮ, ਜੋ ਵੀ ਉਹਨਾਂ ਦਾ ਪ੍ਰੋਸੀਜਰ ਹੈਗਾ, ਉਹ ਇੱਥੇ ਲਿਆ ਕੇ ਪ੍ਰੋਵਾਈਡ ਕਰਾ ਰਹੇ ਨੇ। ਸਾਡਾ ਕੰਮ ਉਹਦੀ ਦੇਖ ਭਾਲ ਕਰਨਾ ਵੀ ਕੰਮ ਸਹੀ ਤਰੀਕੇ ਨਾਲ ਹੋਏ। ਇਸ ਤੋਂ ਪਹਿਲਾਂ ਸਾਡੇ ਜੇਈ ਸਾਹਿਬ, ਐਕਸੀਅਨ ਸਾਹਿਬ ਵੀ ਕੰਮ ਚੈੱਕ ਕਰਕੇ ਗਏ ਹੈ। ਕੰਮ ਬਹੁਤ ਵਧੀਆ ਹੋ ਰਿਹਾ ਹੈ। ਬਾਕੀ ਸਾਡੀ ਨਿਗਰਾਨੀ ਦੇ ਥੱਲੇ ਕੰਮ ਹੋ ਰਿਹਾ ਜੀ। ਅੱਜ ਸਰ, ਇਹ ਬਿਲਕੁਲ ਲੋਹੇ ਦੀ ਤਾਰਾਂ ਦਾ ਜਾਲ ਬਣਾ ਕੇ ਜੀ, ਉਹਦੇ ਵਿੱਚ ਚਿਣਾਵਟ ਕਰਕੇ, ਜਿਵੇਂ ਆਪਾਂ ਇੱਟਾਂ ਦੀ ਚਿਣਾਈ ਕਹਿ ਲਈਏ, ਬਿਲਕੁਲ ਸਿੱਧਾ ਪੱਥਰ ਚਿਣਾਈ ਕਰਕੇ ਲੱਗ ਰਿਹਾ ਜੀ। ਇਹਦੀ ਮਜ਼ਬੂਤੀ ਜ਼ਿਆਦਾ ਹੈਗੀ ਹੈ ਜੀ, ਖੁੱਲੇ ਪੱਥਰ ਨਾਲੋਂ ਇਹਦੀ ਜ਼ਿਆਦਾ ਮਜ਼ਬੂਤੀ ਹੈ ਜੀ। ਇਹ ਹੜ੍ਹਾਂ ਦੇ ਆਉਣ ਨਾਲ ਇਹ ਪੱਥਰ ਅੱਗੇ ਖਿਸਕੇਗਾ ਨਹੀਂ, ਖੁੱਲਾ ਪੱਥਰ ਅੱਗੇ ਖਿਸਕ ਜਾਏਗਾ। ਕਰੇਟ ਬੰਨੇ ਹੋਏ ਜੀ, ਇਹਦੇ ਕੋਲ ਮਜ਼ਬੂਤੀ ਜ਼ਿਆਦਾ ਹੋਏਗੀ।
ਇਹਦੀ ਮਿਆਦ ਲਗਭਗ ਕੋਈ ਪਤਾ ਕਿੰਨੀ ਕੁ ਅੰਦਾਜ਼ਾ ਕਿੰਨੇ ਕੁ ਸਾਲ ਮਿਆਦ?
ਫਿਰ ਉਹ ਤਾਂ ਤਾਰਾਂ ਦੇ ਸਿਰ ਤੇ ਜੀ, ਜੇ ਤਾਰਾਂ 'ਚ ਜੰਗਾਲ ਲੱਗ ਜਾਂਦਾ ਤਾਂ ਫਿਰ ਕੁਝ ਨਹੀਂ ਕਹਿ ਸਕਦੇ। ਜਿੰਨਾ ਟਾਈਮ ਤਾਰਾਂ ਸਹੀ ਚੱਲ ਰਹੀਆਂ, ਓਨਾ ਟਾਈਮ ਇਹਦੀ ਮਜ਼ਬੂਤੀ ਪੂਰੀ ਤਾਰ ਮਜ਼ਬੂਤ ਬਣਾਏ।
ਨਾਮ ਮੇਰਾ ਬਲਵੀਰ ਸਿੰਘ ਹੈ ਜੀ। ਕੁੱਲ ਹਿੰਦ ਕਿਸਾਨ ਸਭਾ ਦੇ ਪ੍ਰਧਾਨ ਬਲਾਕ Fazilka ਸੀਪੀਆਈ ਵੱਲੋਂ ਮੈਂ ਬੋਲ ਰਿਹਾ। ਸਾਥੀਓ, ਜੋ ਸਰਕਾਰ ਨੇ ਨੀਤੀ ਬਣਾਈ ਹੈ ਦਰਿਆ ਨੂੰ ਮਜ਼ਬੂਤ ਕਰਨ ਦੀ, ਬਹੁਤ ਇੱਕ ਚੰਗੀ ਤੇ ਨੇਕ ਨੇਕ ਨੀਤੀ ਬਣਾਈ ਹੈ। ਜਿਹੜਾ ਨੁਕਸਾਨ ਹੋਇਆ ਉਹ ਤਾਂ ਹੋ ਗਿਆ, ਪਰ ਹੋਰ ਕੋਈ ਨੁਕਸਾਨ ਨਾ ਹੋਵੇ ਇਹਦੀ ਵਜ੍ਹਾ ਕਰ ਕਰਕੇ ਇਸ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਔਰ ਪੱਥਰ ਬੰਨਿਆ ਜਾ ਰਿਹਾ ਹੈ। ਬਹੁਤ ਹੀ ਕਿਸ ਤਰ੍ਹਾਂ ਹਿਮਾਚਲ ਦਾ ਡੈਮ ਬੰਨਿਆ ਗਿਆ ਹੈ, ਉਸ ਤਰ੍ਹਾਂ ਦਰਿਆ ਬੰਨਿਆ ਗਿਆ ਹੈ। ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਇੱਕ ਵਧਾਈ ਦੇ ਪਾਤਰ ਹੈ। ਰਹੀ ਗੱਲ ਪਾਣੀ ਦੇ ਮਾ- ਪਾਣੀ ਦੀ ਗੱਲ ਹੈ, ਪਰ ਉਹਨਾਂ ਲੋਕਾਂ ਨੂੰ ਕਿਹੜੇ ਵਿਚਾਰੇ ਪਾਣੀ ਦੀ ਮਾਰ ਲੋਕ ਡੁੱਬ ਰਹੇ ਨੇ, ਉਹਨਾਂ ਕੋਲ ਕੋਈ ਫਸਲਾਂ ਦਾ ਚਾਰਾ ਜਾਂ ਉਹਨਾਂ ਕੋਲ ਕੋਈ ਖਾਣ ਪੀਣ ਦਾ ਸਮਾਨ ਸਰਕਾਰ ਵੱਲੋਂ ਨਿਸ਼ਚਿਤ ਨਹੀਂ ਕੀਤਾ ਗਿਆ।
ਇਸ ਵਾਰ ਸਰਕਾਰ ਨੂੰ ਚਾਹੀਦਾ ਹੈ, ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ, ਫਸਲਾਂ ਦੀ, ਉਹਨਾਂ ਆਦਮੀਆਂ ਦੀ, ਉਹਨਾਂ ਖੇਤੀਬਾੜੀ ਦੀ, ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਹੈ, ਕਿੰਨਾ ਦੀ ਉਹਨਾਂ ਦੀ ਭਰਪਾਈ ਕੀਤੀ ਜਾਵੇ। ਲਗਭਗ ਲਵਾਈ ਜਿੰਨਾ ਖਰਚਾ ਸੀ ਖੇਤੀ ਦਾ, ਉਹ ਪੂਰੇ ਦਾ ਪੂਰਾ ਹੋ ਚੁੱਕਾ ਉਹਦੇ ਤੇ ਤੇ ਪੰਦਰਾਂ ਸੋਲਾਂ ਹਜ਼ਾਰ ਰੁਪਏ ਖਰਚਾ ਕਿੱਲੇ ਦਾ ਖਰਚਾ ਹੁੰਦਾ ਹੈਗਾ, ਜਿਹੜਾ ਕਿਸਾਨਾਂ ਦੀ ਜੇਬ ਵਿੱਚ ਲਾ ਚੁੱਕੇ ਨੇ। ਤੇ ਆਉਣ ਵਾਲੇ ਟਾਈਮ 'ਚ ਕਣਕ ਦੀ ਬਿਜਾਈ ਕਰਨਗੇ, ਉਹ ਕਿਵੇਂ ਕਰਨਗੇ? ਇਸ ਤਰ੍ਹਾਂ ਸਰਕਾਰ ਨੂੰ ਚਾਹੀਦਾ ਹੈ, ਜਲਦੀ ਤੋਂ ਜਲਦੀ ਪ੍ਰਸ਼ਾਸਨ ਦੀ ਡਿਊਟੀ ਲਗਾ ਕੇ ਇੱਥੇ ਜਿੰਨਾ ਵੀ ਕੁਝ ਬਣਦਾ ਇਹਨਾਂ ਦਾ ਅਧਿਕਾਰ, ਹੱਕ ਹਕੂਕ ਉਹ ਉਹ ਮਿਲਣਾ ਚਾਹੀਦਾ ਹੈ। ਮੌਜਮ ਤੋਂ ਲੱਗਦੇ ਤੇ ਸ਼ਮਸ਼ਾਬਾਦ ਤੇ ਕੰਮ ਵਾਲਾ ਪੱਥਰ ਏਕੜ, ਇਹ ਤੁਸੀਂ ਆਈਡੀਆ ਲਾ ਲਓ ਕਿ ਰਕਬਾ ਕਿੰਨਾ ਕੁ ਬਣਦਾ ਹੈ। ਮੇਰੇ ਹਿਸਾਬ ਦੇ ਮੁਤਾਬਕ ਤਾਂ ਘੱਟ ਤੋਂ ਘੱਟ ਵੀ ਹਜ਼ਾਰ ਕਿੱਲਾ ਦਾ ਇਹ ਬਣਨਾ ਚਾਹੀਦਾ ਹੈ। ਜਿਹੜਾ ਹਜ਼ਾਰ ਦੋ ਹਜ਼ਾਰ ਕਿੱਲਾ ਕਿਹੜਾ ਹੈਗਾ ਹੈ, ਉਹ ਪਾਣੀ ਦੀ ਮਾਰ ਤੋਂ ਬਚ ਜਾਏਗਾ। ਜੇ ਇੱਧਰ ਦੀ ਗੱਲ ਕਰੀਏ ਤੇ ਲਗਭਗ ਨੱਬੇ ਪਰਸੈਂਟ ਦਾ ਨੁਕਸਾਨ ਹੋ ਚੁੱਕਾ ਹੈ। ਆਹ ਸਾਰਾ ਕੁਝ ਪੱਠਾ ਚਾਰਾ ਜਿੰਨਾ ਨੱਬੇ ਪਰਸੈਂਟ ਨੁਕਸਾਨ ਹੋ ਚੁੱਕਿਆ ਹੈ। ਕੋਈ ਮਾੜਾ ਮੋਟਾ ਕਿੱਲਾ ਚਾਰ ਕਿੱਲੇ ਵਿਰਲੇ ਬੰਜ ਉਹ ਬਚਿਆ। ਬਾਕੀ ਜੇ ਦੇਖੀਏ ਤੇ ਕੋਈ ਹਰਿਆਵਲ ਨਹੀਂ ਵਿਖੇਂਦੀ, ਸਾਰਾ ਪਾਣੀ ਹੀ ਪਾਣੀ ਵਿਖੇਂਦਾ। ਪਾਣੀ ਕਿਹੜੀ ਅੱਜ ਦੀ ਸਥਿਤੀ ਹੈ, ਇਹਦੇ ਵਿੱਚ ਲਗਭਗ ਅੱਧਾ ਫੁੱਟ ਜਾਂ ਅੱਧਾ ਫੁੱਟ ਥੋੜਾ ਹੋ ਘਟਾ ਲਈ ਆਪਾਂ, ਉਹ ਘਟ ਰਿਹਾ ਹੈ। ਪਰ ਜੋ ਖਬਰਾਂ ਆ ਰਹੀਆਂ ਮੀਡੀਆ ਦੇ ਜ਼ਰੀਏ, ਜਿਹੜਾ ਹਿਮਾਚਲ ਤੋਂ ਜੋ ਸਤਲੁਜ ਆਪਣੇ ਉਹਨਾਂ ਡੈਮਾਂ ਤੋਂ ਉਹ ਸਾਰਾ ਦਾ ਸਾਰੇ ਪਾਣੀ ਉਹ ਉੱਤੇ ਉਹਨਾਂ ਦਾਰਾਂ ਨੂੰ ਛੱਡ ਦਿੱਤੇ ਗਏ ਆ। ਇਹ ਸਵੇਰ ਦੀ ਖਬਰ ਸੀ ਤੇ ਇਹ ਪਾਣੀ ਪਹੁੰਚਣ ਨੂੰ ਪੰਜ ਛੇ ਦਿਨ ਪੈਣਗੇ, ਉਹਨਾਂ ਦਿਨ ਹੋ ਸਕਦਾ ਹੈ ਵੀ ਇਹ ਪਾਣੀ ਦੀ ਨਿਕਾਸੀ ਹੈਗਾ ਹੋ ਜਾਏ।
ਤੇ ਖਤਰਾ ਅਜੇ ਟਲਿਆ ਨਹੀਂ ਹੈਗਾ।
ਹਾਲੇ ਖਤਰਾ ਟਾਲ ਨਹੀਂ ਹੈਗਾ, ਖਤਰਾ ਬਣਿਆ ਹੋਇਆ।